ਵਿਅਕਤੀ ਵੱਲੋਂ ਥਾਣੇ 'ਚ ਦਾਖਲ ਹੋ ਕੇ ਪੁਲਿਸ ਮੁਲਾਜ਼ਮ ਤੇ ਕੀਤਾ ਹਮਲਾ, ਤਸਵੀਰਾਂ CCTV 'ਚ ਹੋਈਆਂ ਕੈਦ। ਲੁਧਿਆਣੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬੁਰੀ ਤਰ੍ਹਾਂ ਵਿਗੜ ਚੁੱਕੀ ਹੈ। ਹੁਣ ਅਪਰਾਧੀ ਥਾਣਿਆਂ 'ਚ ਦਾਖਲ ਹੋ ਕੇ ਪੁਲਿਸ ਤੇ ਹਮਲਾ ਕਰ ਰਹੇ ਹਨ। ਮਾਮਲਾ ਮੋਤੀ ਨਗਰ ਥਾਣੇ ਦਾ ਹੈ, ਜਿੱਥੇ ਕਿ ਬੀਤੀ ਰਾਤ ਵਿਅਕਤੀ ਨੇ ਥਾਣੇ 'ਚ ਬੈਠੇ ਪੁਲਿਸ ਮੁਲਾਜ਼ਮ ਤੇ ਤਲਵਾਰ ਨਾਲ ਹਮਲਾ ਕਰ ਦਿੱਤਾ। ਹਾਲਤ ਇਹ ਬਣ ਗਏ ਕਿ ਮੁਲਾਜ਼ਮਾਂ ਨੂੰ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਭੱਜਣਾ ਪਿਆ। ਪੁਲਿਸ ਨੇ ਉਕਤ ਵਿਅਕਤੀ ਨੂੰ ਕਾਬੂ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਵਿਅਕਤੀ ਮਾਨਸਿਕ ਤੌਰ ਤੇ ਬਿਮਾਰ ਹੈ। ਇਸ ਘਟਨਾ ਨੇ ਥਾਣਿਆਂ ਦੀ ਸੁਰੱਖਿਆ ਤੇ ਸਵਾਲੀਆ ਨਿਸ਼ਾਨ ਖੜ੍ਹਾ ਕਰ ਦਿੱਤਾ ਹੈ। ਇਸ ਹਮਲੇ 'ਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਹਨ, ਜਦਕਿ ਹਮਲਾਵਰ ਵੀ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ। ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਇਲਾਜ ਲਈ ਨੇੜਲੇ ਹਸਪਤਾਲ ਦਾਖਲ ਕਰਵਾਇਆ ਹੈ। ਮਿਲੀ ਜਾਣਕਾਰੀ ਅਨੁਸਾਰ ਬੀਤੀ ਰਾਤ ਸ਼ਿਫਟ ਚੱਲ ਰਹੀ ਸੀ ਕਿ ਅਚਾਨਕ ਅੱਠ ਵਜੇ ਮੁੱਖ ਮੁੰਸ਼ੀ ਦੇ ਕਮਰੇ ਵਿੱਚ ਸਟਾਫ ਮੌਜੂਦ ਸੀ। ਉੱਥੇ ਉਦੋਂ ਹੱਥਾਂ ਵਿੱਚ ਤਲਵਾਰ ਲੈ ਕੇ ਇੱਕ ਵਿਅਕਤੀ ਪਿੱਛੋਂ ਕਮਰੇ ਦੇ ਅੰਦਰ ਮੁਲਾਜ਼ਮਾਂ ਵੱਲ ਆਇਆ ਤੇ ਤਲਵਾਰ ਨਾਲ ਹਮਲਾ ਕਰ ਦਿੱਤਾ। ਅਚਾਨਕ ਹੋਏ ਹਮਲੇ ਤੋਂ ਬਾਅਦ ਮੁਲਾਜ਼ਮਾਂ ਨੇ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੱਤਾ। ਸਥਿਤੀ ਇਹ ਬਣ ਗਈ ਕਿ ਇੱਕ ਪੁਲਿਸ ਮੁਲਾਜ਼ਮ ਕਮਰੇ ਤੋਂ ਬਾਹਰ ਆਉਂਦਾ ਹੈ ਤੇ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਭੱਜਣ ਲੱਗਦਾ ਹੈ। ਦੂਜਾ ਮੁਲਾਜ਼ਮ ਅੰਦਰ ਹੀ ਰਿਹਾ। ਉਕਤ ਹਮਲਾਵਰ ਨੇ ਉਸ 'ਤੇ ਲਗਾਤਾਰ ਹਮਲਾ ਕੀਤਾ। ਮੁਲਾਜ਼ਮ ਤਲਵਾਰ ਨਾਲ ਜ਼ਖਮੀ ਹੋ ਗਿਆ। ਫਿਰ ਮੁਲਾਜ਼ਮ ਬਾਹਰ ਭੱਜਿਆ ਤੇ ਹਮਲਾਵਰ ਨੂੰ ਕਾਬੂ ਕਰਨ ਲਈ ਇੱਟਾਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਹਮਲਾਵਰ ਗੁੱਸੇ 'ਚ ਆ ਗਿਆ ਤੇ ਤਲਵਾਰ ਲੈ ਕੇ ਉਸ ਵੱਲ ਭੱਜਿਆ। ਉਦੋਂ ਤੱਕ ਰੌਲਾ ਸੁਣ ਕੇ ਲੋਕ ਥਾਣੇ ਵਿੱਚ ਇਕੱਠੇ ਹੋ ਜਾਂਦੇ ਹਨ ਅਤੇ ਲੋਕਾਂ ਦੀ ਮਦਦ ਨਾਲ ਹਮਲਾਵਰ ਨੂੰ ਕਾਬੂ ਕਰ ਲਿਆ ਗਿਆ। ਇਹ ਡਰਾਮਾ ਅਠਾਈ ਸੈਕਿੰਡ ਤੱਕ ਜਾਰੀ ਰਿਹਾ। ਘਟਨਾ ਤੁਰੰਤ ਬਾਅਦ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਪੁਲਿਸ ਮੁਲਾਜ਼ਮਾਂ ਨੂੰ ਸੂਚਿਤ ਕੀਤਾ। ਇਸ ਸੰਬੰਧੀ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਹਮਲਾਵਰ ਮਾਨਸਿਕ ਤੌਰ ਤੇ ਬਿਮਾਰ ਹੈ, ਅਸੀਂ ਉਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ। ਫਿਲਹਾਲ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ।
ਇਹ ਐਤਵਾਰ ਦੀ ਸ਼ਾਮ ਨੂੰ ਟਰਾਂਸਪੋਰਟ ਨਗਰ ਤੋਂ ਇੱਕ ਸ਼ੱਕੀ ਬੰਦਾ ਲੈ ਕੇ ਆਏ ਸੀਗੇ ਤੇ ਜੋ ਮੈਂਟਲੀ ਤੌਰ ਤੇ ਡਿਸਟਰਬ ਸੀਗਾ, ਜਿਹਨੇ ਆਉਣ ਸਾਰ ਇੱਥੇ ਹੱਲਾ ਗੁੱਲਾ ਕਾਫੀ ਕੀਤਾ ਤੇ ਜਿਸ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ।
ਜੀ।
ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਉਹ ਬੰਦਾ ਡਿਸਟਰਬ ਹੋਣ ਕਰਕੇ ਨਾ ਤਾਂ ਕੋਈ ਨਾਮ ਪਤਾ ਦੱਸ ਸਕਿਆ ਸੀਗਾ ਤੇ ਨਾ ਹੀ ਉਹਦੇ ਬਾਰੇ ਕੁਝ ਕਲੀਅਰ ਹੋ ਚੁੱਕਿਆ ਹੋ ਸਕਿਆ, ਜਿਹੜੇ ਨੂੰ ਬਾਅਦ ਦੇ ਵਿੱਚ ਦਵਾਈ ਲੈ ਲਈ ਬਾਹਰ ਅ, ਹਸਪਤਾਲ ਭੇਜਤਾ ਸੀਗਾ।
ਜੀ।
ਤੇ ਸਰ, ਜੇ ਗੱਲ ਕਰੀਏ, ਕਹਿੰਦੇ ਦੋ ਮੁਲਾਜ਼ਮ ਵੀ ਆਪਣੇ ਕੁਛ ਚ ਘਾਇਲ ਹੋਏ ਸੀਗੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਉਹਨੂੰ ਕਾਬੂ ਕਰ ਲਿਆ ਸੀਗਾ।
ਇਹ ਸਰ, ਇਹ ਕਿੱਦਣ ਦੀ ਘਟਨਾ ਹੈ?
ਇਹ ਐਤਵਾਰ ਸ਼ਾਮ ਦੀ ਘਟਨਾ ਹੈ।
ਤੇ ਫਿਲਹਾਲ ਸਰ, ਉਸ ਜਿਹੜਾ ਦਿਮਾਗੀ ਤੌਰ 'ਤੇ ਪਰੇਸ਼ਾਨ ਬੰਦਾ ਸੀ, ਉਹਦਾ ਸਰ ਕੀਤਾ ਕੀ ਹੈ ਹੁਣ? ਕੋਈ ਉਹਨੂੰ ਦਾਖਲ ਕਰਾਇਆ ਕਿਤੇ ਜਾਂ ਕੋਈ ਪਰਚਾ ਕੀਤਾ, ਕੀ ਕਾਰਵਾਈ ਹੋਈ?
ਨਹੀਂ, ਉਹਨੂੰ ਹਸਪਤਾਲ ਦਾਖਲ ਲਈ ਭੇਜਤਾ ਸੀਗਾ।